ਸ਼ਕੱਤਰ ਸਿੰਘ ਦਾ ਨਾਮ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੋਲਾ ਪਿੰਡ ਹੈ ਜੀ ਮੇਰਾ।
ਤੇ ਕੀ ਹੋਇਆ ਜੀ?
ਇਹ ਵੀਰ ਜੀ, ਇਹ ਮੁੰਡਾ ਆ ਰਿਹਾ ਸੀਗਾ ਮੇਰੇ ਕੋਲੇ, ਰਿਸ਼ਤੇਦਾਰ ਆ ਮੇਰਾ, ਤੇ ਮੋਹਲਾ ਪਿੰਡ ਇਹ ਆਇਆ ਜਦੋਂ ਤੇ ਮੋ- ਅਹ ਮੋੜ ਤੇ ਮੋਟਰਸਾਈਕਲ ਵੱਜਿਆ, ਇੱਥੋਂ ਕੰਧ 'ਚ ਵੱਜਿਆ ਜੀ। ਹਾਂਜੀ।
ਕਾਰਨ ਕੀ ਹੈ?
ਕਾਰਨ ਇਹ ਸੀਗਾ ਜੀ, ਮੋਟਰਸਾਈਕਲ ਤੇ ਆ ਰਿਹਾ ਸੀਗਾ ਜੀ ਇਹ, ਤੇ ਆ ਮੇਰੇ ਘਰੇ ਆ ਰਿਹਾ ਸੀਗਾ ਤੇ ਉੱਥੇ ਮੋਟਰਸਾਈਕਲ ਜਦੋਂ ਵੱਜਿਆ ਤੇ ਮੈਨੂੰ ਘਰੇ ਫੋਨ ਗਿਆ ਕਿਸੇ ਦਾ, ਫੋਨ ਗਿਆ ਵੀ ਉਹ ਮੁੰਡੇ ਦਾ ਮੋਟਰਸਾਈਕਲ ਵੱਜ ਗਿਆ। ਉੱਥੋਂ ਮੈਂ ਇਹਨੂੰ ਚੱਕਿਆ ਮੋੜ ਤੋਂ, ਚੱਕ ਕੇ ਤੇ ਮੈਂ ਉੱਥੋਂ ਅਹ, ਡਾਕਟਰ ਤੋਂ ਟੀਕਾ ਲਵਾਇਆ। ਟੀਕਾ ਲਵਾ ਕੇ ਤੇ ਫਿਰ ਮੈਂ ਗੱਡੀ ਕਰਵਾ ਕੇ ਗੱਡੀ ਕਰਵਾ ਕੇ ਤੇ ਫਿਰ ਮੈਂ ਇੱਥੇ ਲੈ ਕੇ ਆਇਆ ਜੀ।
ਸਪੀਡ ਕਿੰਨੀ ਸੀ ਮੋਟਰਸਾਈਕਲ?
ਸਪੀਡ ਹੀ ਇਹਨਾਂ ਦੀ ਮੋੜ ਕਲੱਲੀ ਆ, ਹੈ ਤਾਂ ਨਾਰਮਲ ਸੀਗੀ ਸਪੀਡ।
ਮੁੜ ਕੇ ਚੱਲੇ ਆ?
ਹਾਂ, ਮੋੜ।
ਇਹ ਕੀ ਨਾਮ ਹੈ ਇਹਦਾ, ਕਿੰਨੀ ਉਮਰ ਹੈ?
ਇਹਦੀ ਉਮਰ ਹੋ ਗਈ ਬਾਈ ਸਾਲ।
ਅੱਛਾ, ਇਹਨੂੰ ਉਹਨਾਂ ਦੀ ਤਬੀਅਤ ਕਿਵੇਂ ਹੈ? ਠੀਕ ਹੈ? ਇਹ ਬੋਲਦਾ ਵਾਲਦਾ?
ਬੋਲਦਾ, ਹਾਂ।
ਵੈਸੇ ਉਹ ਕਿਵੇਂ ਹੈ ਸਿਹਤ ਤੇ ਕੀ?
ਸਿਹਤ ਉਂਝ ਠੀਕ ਹੈਗੀ ਆ।
ਹੂੰ। ਤਾਂ ਸੱਟ ਸੁੱਟ ਕਿੰਨੀ ਕੁ ਹੈ?
ਸੱਟ ਸਿਰ 'ਚ ਲੱਗੀ ਹੈਗੀ ਹੈ ਜੀ।
ਤੇ ਉਲਟੀਆਂ ਆਂਟੀਆਂ ਕਰ ਰਿਹਾ?
ਉਲਟੀਆਂ ਕਰ ਰਿਹਾ, ਹਾਂ।